ਮੈਂ ਤੇ ਆਉਂਦਿਆਂ ਵੀ ਸੁਣਦਾ ਆ ਰਿਹਾ ਸੀ, ਉਹ ਜਿਹੜਾ ਵੀਰ ਬੋਲਦਾ ਨਾ ਢੋਲਕੀ ਨਾਲ, ਨੇਪਾਲੀ ਆ, ਉਹ ਜਿਹਨੂੰ ਭਈਆ ਕਹੀ ਜਾਂਦੇ ਆ। ਉਹ ਕਹਿੰਦਾ ਵੀ ਗੁਰੂ ਵਾਲੇ ਬਣੋ ਵੀਰ ਜੀ, ਭੈਣ ਜੀ, ਕਹਿ ਹੀ ਰਿਹਾ ਨਾ ਵਿਚਾਰਾ। ਤੇ ਸਾਰੀ ਉਹਦੀ ਮੈਂ ਇੰਟਰਵਿਊ ਸੁਣੀ ਆਉਂਦਿਆਂ, ਉਹ ਦੱਸ ਰਿਹਾ ਵੀ ਮੈਂ ਕਿਸੇ ਦੇ ਘਰੇ ਰਿਹਾ, ਮੈਨੂੰ ਉਹਨਾਂ ਪਾਲਿਆ, ਮੈਂ ਵੱਡਾ ਹੋ ਗਿਆ, ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਮੈਂ ਕੇਸ ਰੱਖ ਲਿਆ, ਮੈਂ ਅੰਮ੍ਰਿਤ ਛਕ ਲਿਆ, ਮੈਂ ਬਾਣੇ ਨਾਲ ਪਿਆਰ ਕਰਨ ਲੱਗ ਪਿਆ। ਤੇ ਹੁਣ ਭਾਵੇਂ ਉਹਦੀ ਤੁਕ ਜੁੜੇ ਤੇ ਭਾਵੇਂ ਨਾ ਜੁੜੇ, ਸਾਜ਼ ਸਹੀ ਵੱਜੇ ਤੇ ਭਾਵੇਂ ਨਾ ਵੱਜੇ, ਪਰ ਕਿਤੇ ਨਾ ਕਿਤੇ ਉਹ ਅੰਦਰੋਂ ਜੁੜ ਕੇ ਕਹਿ ਰਿਹਾ ਵੀ ਗੁਰੂ ਵਾਲੇ ਬਣੋ ਵੀਰ ਜੀ, ਭੈਣ ਜੀ, ਗੁਰੂ ਵਾਲੇ ਬਣੋ, ਕੇਸ ਨਾ ਕਟਾਓ, ਆਪਣੇ ਸ਼ਹੀਦਾਂ ਦਾ ਸਤਿਕਾਰ ਕਰੀਏ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰੂੰ ਵੀ ਜੇ ਢਾਡੀਆਂ ਦੀ ਸੁਣਨੀ ਤੇ ਉਹਦੀ ਸੁਣ ਲਓ ਵਿਚਾਰੇ। ਸਾਡੀ ਤਾਂ ਤੁਸੀਂ ਮੰਨੀ ਨਹੀਂ, ਬੜਾ ਚਿਰ ਹੋ ਗਿਆ ਦਵਾਈਆਂ ਦਿੰਦਿਆਂ ਨੂੰ ਢਿੱਡ ਥੱਕ ਜਾਂਦਾ ਦੋ ਦੋ ਘੰਟੇ। ਤੇ ਜੇ ਸਾਡੀ ਨਹੀਂ ਸੁਣੀ ਤੇ ਅੱਜ ਦੇ ਨੌਜਵਾਨਾਂ ਨੂੰ ਮੈਂ ਅਪੀਲ ਕਰੂੰਗਾ ਵੀ ਉਹ ਕਹਿੰਦਾ ਭਈ ਕੇਸ ਰੱਖੋ, ਤੇ ਜੇ ਗੈਰ ਸਿੱਖ ਦੇ ਅੰਦਰ, ਉਹਦੇ ਸਿੱਖ ਦੇ ਅੰਦਰ ਇਹ ਭਾਵਨਾ ਜਾਗ ਪਈ ਹੈ ਨਾ, ਜਿਨ੍ਹਾਂ ਨੂੰ ਕੇਸਾਂ ਬਾਰੇ ਗਿਆਨ ਹੀ ਨਹੀਂ ਸੀਗਾ, ਇਹਨਾਂ ਨੂੰ ਸਿੱਖੀ ਬਾਰੇ ਪਤਾ ਹੀ ਨਹੀਂ, ਜੇ ਉਹਦੇ ਅੰਦਰ ਇੰਨੀ ਭਾਵਨਾ ਜਾਗ ਪਈ ਤੇ ਸਿੱਖਾ ਤੇਰੇ ਅੰਦਰ ਕਿਉਂ ਨਹੀਂ ਜਾਗਦੀ? ਉਹਦਾ ਨਾਂ ਰਕੇਸ਼ ਸਿੰਘ ਖਾਲਸਾ, ਉਹਨੇ ਨਾਂ ਲਾ ਲਿਆ। ਤੇ ਅਸਾਂ ਪਤਾ ਕੀ, ਉਹਨੇ ਤੇ ਖਾਲਸਾ ਜੋੜ ਲਿਆ ਨਾ, ਅਸਾਂ ਸਿੰਘ ਹੀ ਕੱਟ ਦਿੱਤਾ ਵਿੱਚੋਂ, ਮੈਨੂੰ ਮਾਫ ਕਰ ਦਿਓ।